ਮੈਂ ਸਾਰਿਆਂ ਨੂੰ ਬੇਨਤੀ ਵਕੀਲ ਸਾਹਿਬਾਨਾਂ ਨੂੰ ਕਰਦਾ ਕਿ ਆਪਾਂ ਇੱਕ, ਕਿਉਂਕਿ ਗੱਲ ਆਈ ਮੋਹਰੇ ਕਿ ਇੱਕ ਪਬਲਿਕ ਓਪੀਨੀਅਨ ਬਣਾਈ ਜਾਵੇ, ਪਰ ਕਈ ਵਾਰੀ ਉਹ ਪਬਲਿਕ ਓਪੀਨੀਅਨ ਫਿਰ ਵੱਖ-ਵੱਖ ਜਥੇਬੰਦੀਆਂ ਦੇ ਮੁਖਾਰ ਤੱਕ ਹੀ ਸੀਮਿਤ ਹੋ ਜਾਂਦੀ ਆ। ਤੇ ਮੈਂ ਪਹਿਲਾਂ ਵੀ ਇਸ ਗੱਲ ਤੇ ਜ਼ੋਰ ਦਿੰਦਾ ਸੀ, ਹੁਣ ਵੀ ਦਿੰਨਾ ਕਿ ਨੁਮਾਇੰਦਾ ਇਕੱਠ, ਚੁਣਿੰਦਾ ਇਕੱਠ ਜਿਹਨੂੰ ਆਪਾਂ ਕਹਿ ਲਈਏ, ਉਹ ਭਾਵੇਂ ਸਾਰੀਆਂ ਜਥੇਬੰਦੀਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਦੇ ਵਿੱਚੋਂ ਵੀ, ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਮੀਟਿੰਗ ਵੱਡੀ ਕਰਾਂਗੇ, ਤਾਂ ਕਿ ਉਹਦਾ ਸਾਰਿਆਂ ਨੂੰ, ਪ੍ਰੈਸ ਨੂੰ ਵੀ, ਦੇਸ਼ ਤੇ ਵਿਦੇਸ਼ ਨੂੰ ਵੀ, ਉਹ ਵੀ ਇਹ ਗੱਲ ਮਹਿਸੂਸ ਕਰਨ ਵੀ ਜਿਹੜਾ ਬੇਇਨਸਾਫੀ ਆ। ਤੇ ਮੈਂ ਕਈ ਵਾਰੀ ਮਹਿਸੂਸ ਕਰਦਾ, ਜਿਹਦੇ ਘਰ ਦੇ ਵਿੱਚ ਬਿਪਤਾ ਪੈਂਦੀ ਉਹਨੂੰ ਪਤਾ ਹੁੰਦਾ, ਬਾਕੀਆਂ ਲਈ ਤਾਂ ਕਈ ਵਾਰੀ ਬਸੰਤਰ ਹੀ ਹੋ ਜਾਂਦਾ। ਪਰ ਮੈਂ ਇਹ ਕਹਿ ਸਕਦਾ, ਇਹ ਜਿਹੜੇ ਬੰਦੀ ਸਿੰਘ ਤੇ ਭਾਈ ਰਾਜੋਆਣਾ ਸਾਹਿਬ, ਹਵਾਰਾ ਸਾਹਿਬ ਔਰ ਇਹ ਭਾਈ ਦਿਲਾਵਰ ਸਿੰਘ, ਇਨੀ ਕੋਈ ਜਾਤ ਲਈ ਨਹੀਂ, ਇਹਨਾਂ ਨੇ ਆਪਣੀ ਜਮਾਤ ਲਈ ਤੇ ਉਸ ਵੇਲੇ ਜੋ ਹਾਲਾਤ ਸੀ ਤੇ ਕਿਸੇ ਦੇ ਕਹਿਣ ਤੇ ਵੀ ਨਹੀਂ, ਇਹ ਸਾਰੇ ਜਿਹੜੇ ਇਨੀ ਸਟੈਪ ਚੱਕੇ ਆ ਸਿੱਖ ਭਾਵਨਾਵਾਂ ਦੇ ਅਨੁਕੂਲ। ਸਾਡਾ ਵੀ ਅੱਜ ਫਰਜ਼ ਬਣਦਾ ਕਿ ਆਪਾਂ ਵੀ ਇਹਨੂੰ ਸੁਣੀ ਅਣਸੁਣੀ ਨਾ ਕਰੀਏ, ਇਹਦੇ ਤੇ ਕੋਈ ਫਰੂਟਫੁਲ ਜਿਹੜਾ ਆ ਉਹ ਆਪਾਂ ਨਤੀਜਾ ਕੱਢੀਏ।